ਸਾਨੂੰ ਯਾਦ ਰਿਹਾ ਸੀ ਉਦੋਂ ਅਸੀਂ ਵੈਸੇ ਕਦੇ ਨਹੀਂ ਸੈਲੀਬ੍ਰੇਟ ਕੀਤਾ, ਨਾ ਕਿਸੇ ਨੂੰ ਕੋਈ ਗਿਫਟ ਦਿੱਤਾ, ਨਾ ਸਾਨੂੰ ਕਿਸੇ ਦਿੱਤਾ। ਉਦੋਂ ਵੀ ਤੂੰ ਗਿਫਟ ਦਿੱਤਾ ਸੀ, ਅੱਜ ਇਹ ਮੇਰੇ ਨਾਲ ਗਈ।
ਚਲੋ ਇਹ ਯਾਦਗਾਰ ਤੇ ਰਹੂਗੀ ਸ਼ੁਰੂਆਤੀ ਆ।
ਸਹੀ ਗੱਲ ਆ।
ਤੇ ਉਹ ਵਿਖਾਉਣਾ। ਇੱਧਰ ਕਰੋ, ਸਿੱਧਾ ਕਰੋ।
ਪਿੰਦਰ ਵੀਰ ਜੀ ਤੇ ਨਵ ਭਾਬੀ। ਇੱਥੇ ਸੈੱਲ ਵਗੈਰਾ ਪੈਂਦੇ ਨੇ ਆ।
ਵਾਕਿਆ ਸਹੀ ਗੱਲ ਆ। ਪਰਫੈਕਟ ਲੱਗਣ ਡਈ ਜੋੜੀ ਪਿੰਦਰ ਵੀਰ ਜੀ ਤੇ ਭਾਬੀ ਨਵ ਦੀ। ਸਿੰਦਰੀ ਵਗੈਰਾ ਵੀ ਵੇਖ ਲਓ ਗੁਰਲੀਨ, ਉਹ ਵੀ ਠੀਕ ਰਹਿਣਾ, ਹਨਾ? ਗੁਰਲੀਨ ਨੂੰ ਇਹ ਵੀ ਭਾਬੀ ਹੋਣਾਂ ਲਈ ਤੇ ਵੀਰ ਜੀ ਲਈ ਕੋਈ ਗਿਫਟ ਨਹੀਂ ਪਸੰਦ ਆਉਣ ਡਿਆ। ਤੇ ਦੂਜੀ ਜਾਂ ਤੀਜੀ ਸ਼ਾਪ ਤੇ ਆ ਗਏ ਨਾ, ਪਰ ਗਿਫਟ ਹੀ ਨਹੀਂ ਪਸੰਦ ਆਉਣ ਡਿਆ ਆਂਦੇ ਵੀ। ਹੁਣ ਵੇਖੋ, ਪਤਾ ਨਹੀਂ ਕਿਹੜਾ ਪਸੰਦ ਆਉਂਦਾ। ਮੈਂ ਵੀ ਹੈਪੀ ਮੈਰਿਜ ਐਨੀਵਰਸਰੀ ਉਹਨਾਂ ਦੀ, ਫਿਰ ਚਾਹੀਦਾ ਵੀ ਖਾਸ ਜਿਹਾ ਕੁਝ ਹੈ ਨਾ।
ਹੋਰ ਇਹ 'ਚ ਕਿਹੜਾ ਡਿਜ਼ਾਈਨ?
ਲਾਸਟ ਹੀ ਪਏ ਉਹਦੇ।
ਇੱਕੋ ਹੀ ਹੈ।
ਬਾਕੀ ਸਿੰਪਲ ਹੈ, ਥੋੜੇ ਨੋਰਮਲ ਟਾਈਪ ਆ ਜਾਣਗੇ, ਜਿਸ ਤਰ੍ਹਾਂ ਛੋਟੀ ਚਾਹੀਦੀ ਹੈ ਤੇ ਮੀਡੀਅਮ।
ਦਿਖਾਓ ਛੋਟੀ। ਅੱਛਾ, ਇਹ ਬੈਲ ਵਾਲੇ ਹੁੰਦੇ ਨੇ ਛੋਟੇ।
ਟੈਡੀ ਲੈ ਜਾਓ ਨਹੀਂ ਤੇ ਗੁਰਲੀਨ, ਟੈਡੀ ਬੀਅਰ ਲੈ ਜਾਈਏ।
ਉਹ ਜਿਹੜਾ ਕੀ?
ਇਹ ਵੀ ਅਗਮ ਨੇ ਖੁਸ਼ ਹੋ ਜਾਣਾ ਟੈਡੀ ਬੀਅਰ ਤੇ।
ਉਹ ਖਰਾਬ।
ਉਹ ਡਿਫੈਕਟਿਵ।
ਕਲਰ ਥੋੜਾ ਜਿਹਾ ਡਿਜ਼ਾਈਨ ਦਾ ਫਰਕ।
ਡਿਜ਼ਾਈਨ ਦਾ ਫਰਕ ਹੈ। ਵਧੀਆ ਵੈਸੇ, ਹੈ ਨਾ?
ਹਾਂਜੀ।
ਇੱਧਰ ਖੜੇ ਹੋ ਹੱਥ।
ਮੈਂ ਪਿਛਲੀ ਵਾਰ ਵੇਖੀ, ਉਹ ਕਲਰ 'ਚ ਹੈਗੇ ਆ।
ਉਹ ਕਾਫੀ ਮੱਗ ਵੱਡੇ ਹੋਰ ਮਿਲ ਜਾਣਗੇ, ਉਹ ਵੀ ਹੈਗੇ ਜਿਹੜੇ।
ਸਹੀ।
105 ਹੋਏ ਤੁਹਾਡੇ।
ਦਿਖਾ ਦਿਓ ਫਿਰ। ਕੋਟੀਆਂ ਵੀ ਹੈਗੀਆਂ ਨੇ।
ਪਿੰਦਰ ਵੀਰ ਜੀ ਤੇ ਭਾਬੀ ਨਵ ਲਈ ਕੋਟੀ ਨਾ ਲੈ ਜਾਈਏ ਨਾਲ, ਠੰਡ ਤੇ ਆਉਣ ਡਈ ਆ, ਹਨਾ ਗੁਰਲੀਨ?
ਮਖੌਲ ਕਰਦੇ।
ਨਹੀਂ ਨਹੀਂ, ਸਹੀ ਗੱਲ ਆ, ਇਹ ਚ ਮਖੌਲ ਵਾਲੀ ਕਿਹੜੀ ਗੱਲ ਆ? ਹੁਣ ਜਿਹੜਾ ਸੀਜ਼ਨ ਚੱਲ ਰਿਹਾ, ਉਹ ਚੀਜ਼ ਦੀ ਗੱਲ ਚੱਲਣੀ ਆ। ਹਾਂ ਜੀ, ਸ਼ੇਪ ਠੀਕ ਆ ਨਾ?
ਸਾਰੇ ਕਲਰਫੁੱਲ ਨੇ ਮੱਗ, ਬਹੁਤ ਵਧੀਆ ਨੇ ਡਿਜ਼ਾਈਨ ਵਗੈਰਾ।
ਵੀਰ ਜੀ, ਮੈਂ ਨਾ ਤੁਹਾਡੇ ਤੋਂ ਫੜੇ ਸੀ ਉਹ ਨਾ। ਵੇਖ ਲਓ ਜੇ ਹੈਗੇ ਹੋਰ।
ਇਹਨੂੰ ਫੜਿਓ ਮੁਰਲੀ ਹੱਥ 'ਚ, ਏਦਾਂ ਕਰਕੇ ਵਿਖਾ ਲਿਓ ਹੱਥ 'ਚ।
ਕਿੰਨੇ ਦਾ ਲਾਇਆ ਜੀ?
ਸੂਟ ਹੈਗਾ 450, ਤੁਹਾਨੂੰ ਘੱਟ ਲਾਇਆ ਨਾ।
ਹਾਂ, ਇੱਥੇ ਠੀਕ ਹੈ।
700।
ਬਾਅਦ 'ਚ ਸਾਹਮਣੇ।
160 ਦੀ ਕੈਪ ਜੀ। 80 80, 90 90 ਲਾ ਦਿਓ।
ਇਹ ਵੀ ਹੋ ਜਾਂਦਾ, ਵੱਡਾ ਵੀ ਸਾਈਜ਼ ਹੁੰਦਾ ਸੀ।
ਵਧੀਆ ਜਿਹਾ ਕੋਈ ਕੱਢ ਦੋ ਨਾ ਆਪਣੇ ਦਾ ਮੈਰਿਜ ਐਨੀਵਰਸਰੀ ਦਾ।
ਇਹ ਦੇਣਗੇ ਤੇ ਵਧੀਆ, ਇੱਥੇ ਤਾਂ ਗਿਫਟ ਵਧੀਆ ਮਿਲੂਗਾ।
ਆਹ ਵੇਖੋ ਜੀ, ਗਿਫਟ ਪਸੰਦ ਵੀ ਹੋਣਾ ਚਾਹੀਦਾ ਜਿਨ੍ਹਾਂ ਨੂੰ ਕਰਨਾ, ਕਿਉਂ ਗੁਰਲੀਨ?
ਇੱਕ ਆਹ ਵਾਲੇ ਜੀ, ਲਾਈਟ ਵਾਲੇ। ਇੱਕ ਆਹ ਵਾਲੇ ਜੀ। ਇੱਕ ਆਹ ਫਰੇਮ ਲਾਈਟ ਵਾਲਾ, ਜਿਸ ਤੋਂ ਫੋਟੋ ਲੱਗਦੀ ਹੈ।
ਅੱਛਾ।
ਇਹ ਲਾਈਟ ਵਾਲਾ ਜੀ। ਤੇ ਇੱਕ ਆਹ ਜਿਹੜਾ ਮੈਂ ਕਹਿਣ ਡਿਆ। ਇੱਕ ਆਹ ਮੀਆਂ ਬੀਬੀ ਵੀ ਹੈਗੇ ਜੀ।
ਮੀਆਂ ਬੀਵੀ। ਵਧੀਆ ਜਿਹੜਾ ਪਸੰਦ ਹੁੰਦਾ ਨਾ।
ਇੱਕ ਆਹ ਜਿਹੜਾ ਮੈਂ ਕਹਿਣ ਡਿਆ ਲਾਈਟ ਵਾਲਾ।
ਜੀ, ਆਹ ਮੰਗਣ ਡਈ ਆ। ਇਹਦਾ ਥੋੜਾ ਵੱਡਾ ਭਾਵੇਂ ਸਾਈਜ਼ ਹੁੰਦਾ।
ਇਹ ਸਾਈਜ਼ ਇਹੋ ਵੀਰ ਜੀ ਚ ਵੱਡਾ ਪਿਆ?
ਆਂਦਾ ਹੀ ਇਹੋ।
ਅੱਛਾ।
ਇੱਕ ਛੋਟਾ ਆਂਦਾ ਜੀ।
ਅੱਛਾ।
ਇੱਥੇ ਰੱਖ।
ਫੜਿਓ ਮੈਨੂੰ।
ਵਧੀਆ ਲੱਗਦਾ। ਪਰ ਵੱਡੇ ਵੀ ਹੁੰਦੇ ਆ।
ਇਹ ਉਹ ਫਿਲਮ ਆਈ, ਉੱਥੇ ਆਇਆ ਸੀ, ਉਸ ਤੋਂ ਬਾਅਦ ਵਿਕਿਆ ਹੀ ਬੜਾ।
ਆਪਣੇ ਕੋਲ ਕਲੌਕ ਵਗੈਰਾ ਵੀ।
ਪਿਆਰੀ ਚੀਜ਼ ਹੈ ਨਾ, ਕਲਰ ਡਿਫਰੈਂਟ ਜਿਹਾ ਹੈ।
ਇੱਕ ਪ੍ਰਿੰਟਡ ਗਲਾਸ ਦਾ ਡੱਬਾ ਪੈਕਿੰਗ।
ਚਲੋ ਚੱਲੀਏ। ਅਸੀਂ ਹੁਣ ਚੱਲੇ ਆਂ ਨਾਟਕ ਬਣਾਉਣ।
ਪਿੰਦਰ ਵੀਰ ਜੀ ਤੇ ਨਵ ਭਾਬੀ ਕੋਲ ਜਾ ਕੇ ਮਿਲਦੇ ਆਂ। ਗਿਫਟ ਆਪਾਂ ਲਿਆ ਵਾ, ਲੈ ਉਹਨਾਂ ਲਈ।
ਗਿਫਟ ਦੋਨਾਂ ਲਈ ਲੈ ਲਏ ਆ।
ਹਾਂ, ਹੁਣ ਜਾ ਕੇ ਵੇਖਦੇ ਆਂ ਵੀ ਉਹਨਾਂ ਨੂੰ ਕਿੰਨੇ ਕੁ ਪਸੰਦ ਆਉਂਦੇ ਆ ਕਿ ਜਾਂ ਨਹੀਂ ਆਉਂਦੇ।
ਪਸੰਦ ਆਉਂਦੇ ਕਿ ਨਹੀਂ ਉਹਨਾਂ
ਹੁਣ ਇਹ ਉਹ ਦੱਸਣਗੇ। ਆਪਣੇ ਵੱਲੋਂ ਤਾਂ ਅਸੀਂ ਪੂਰਾ ਕਰ ਲਈ ਨਾ ਮਾਰਕੀਟ ਫਿਰ ਕੇ 2 ਘੰਟੇ ਲਾ ਕੇ ਫਿਰ ਲਿਆ।
ਗਿਫਟ ਹੀ ਹੁੰਦਾ ਹੈ ਨਾ।
ਹਾਂ, ਤੇ ਬਾਕੀ ਬੈਸਟ ਵਿਸ਼ਿਜ਼ ਉਹਨਾਂ ਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰੱਖੇ। ਤੇ ਚੱਲੇ ਹੁਣ ਆਪਾਂ, ਮਿਲਦੇ ਆਂ ਜਾ ਕੇ ਉੱਥੇ।
ਕਰੋਗੇ ਫੇਰ ਲੈਣਾ। ਠੀਕ ਆ, ਤੁਹਾਡੇ ਵਾਸਤੇ। Thank you. ਆ ਵੀ ਉਹਨਾਂ ਵਾਸਤੇ ਆ।
ਉਹ ਲੈ ਤੇ ਮੇਰੇ ਲਈ ਤੁਸੀਂ ਰਹਿਣ ਦੇਣਾ ਸੀ।
ਦੋ ਦੋ ਇੱਕੋ ਹੀ ਬਹੁਤ ਹੀ। ਨਹੀਂ, ਆਪਾਂ ਆਹ ਜਿਹੜਾ ਗਿਫਟ ਲਿਆਂਦਾ ਵਾ, ਇਹ ਸਾਰੀ ਫੈਮਿਲੀ ਵਾਸਤੇ ਵੀ ਕੋਈ ਰੁੱਸੇ ਨਾ। ਠੀਕ ਆ।
ਠੀਕ ਹੈ ਜੀ, thank you ਭਾਜੀ।
ਹਾਂਜੀ।
Happy marriage anniversary, best wishes, complete your dream.
Thank you ਜੀ, thank you.
ਉਦਾਂ ਤੁਸੀਂ ਇਹਦੇ ਲਈ ਇੱਕੋ ਬੜਾ ਸੀ, ਆਹ ਤੁਸੀਂ ਜਾਣ ਕੇ ਖੇਚਲ ਕੀਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਇਹ ਇਸ
ਇਹ ਥੋੜਾ ਜਿਹਾ ਮੈਂ ਸੋਚਿਆ ਸੀ ਇਹਦੇ ਬਾਰੇ, ਮੈਂ ਵੀਰ ਜੀ ਨਾਲ।
ਨਹੀਂ, ਵੀਰ ਜੀ ਨੂੰ ਵੱਖਰਾ ਗਿਫਟ ਵੈਸੇ ਸਹੀ ਗੱਲ ਆ, ਉਦਾਂ ਜਿੱਦਾਂ ਮੰਨ ਲਓ ਕੋਈ ਵੀ ਭਾਜੀ ਵੈਸੇ ਗਿਫਟ ਦਿੰਦੇ ਨਾ, ਕੱਲੀ ਲੇਡੀਜ਼ ਨੂੰ ਹੀ ਦਿੰਦੇ ਆ ਤੇ ਉਹ ਵਿਚਾਰੇ ਵਹਿੰਦੇ ਰਹਿ ਜਾਂਦੇ ਆ।
ਹਾਂਜੀ। ਨਹੀਂ ਨਹੀਂ, ਮੈਂ ਫਿਰ
ਨਹੀਂ, ਆਪਾਂ ਅਗਮ ਦਾ ਬਰਥਡੇ ਸੀ ਤੇ ਅਗਮ ਨੂੰ ਦਿੱਤਾ, ਤੁਹਾਨੂੰ ਦਿੱਤਾ, ਵੀਰ ਜੀ ਨੂੰ ਤੇ ਦਿੱਤਾ ਹੀ ਨਹੀਂ।
ਮੈਂ ਕਿਹਾ ਉਹ ਫਿਰ ਹਰ ਵਾਰੀ ਪਾਰਟੀਸਪੇਟਡ ਰਹਿ ਜਾਂਦੇ ਆ ਤੇ ਮਤਲਬ ਇਹ ਤਾਂ ਠੀਕ ਨਹੀਂ ਰਹਿੰਦਾ।
ਬਹੁਤ ਬਹੁਤ thank you ਤੁਹਾਡਾ।
ਇਹ ਆ ਵੀ ਦੇਣਾ ਤੇ ਉਦੋਂ ਹੀ ਫਿਰ ਐਡਵਾਂਸ ਇਸ ਕਰਕੇ ਕਰਨਾ ਪਿਆ, ਫਿਰ ਸਰਾਧਾਂ ਚੌਥ ਆ ਬਾਬਾ ਬੁੱਢਾ ਸਾਹਿਬ ਦੀ, ਤੇ ਉਦਣ ਫਿਰ ਆਪਣੀ ਛੁੱਟੀ ਹੈ, ਇੱਥੇ ਹਾਜ਼ਰ ਨਹੀਂ ਹੋ ਜਾਣਾ, ਤੇ ਤੁਸੀਂ ਵੀ ਦਰਸ਼ਨ ਮੇਲਾ ਕਰਨ ਜਾਣਾ ਵਾ।
ਤੁਸੀਂ ਪਿੰਦਰ ਭਾਵੇਂ ਇਹਨਾਂ ਨੇ ਸੋਚਿਆ ਕਿ ਇਹਨਾਂ ਨੇ ਸਾਨੂੰ ਨਹੀਂ ਬੁਲਾਉਣਾ ਸੀ, ਤੁਹਾਨੂੰ ਸਾਰਿਆਂ ਨੂੰ ਬੁਲਾਉਣਾ ਸੀ।
ਤੁਸੀਂ ਸਗੋਂ ਆਇਓ।
ਠੀਕ ਆ।
ਨਹੀਂ, ਵੈਸੇ ਆਂਟੀ ਅਸੀਂ ਕਦੇ ਸੈਲੀਬ੍ਰੇਟ ਕੀਤੀ ਨਹੀਂ, ਪਰ ਅੱਜ ਹੀ ਸੋਚਿਆ ਵੀ ਕਰਨੀ ਆ, ਦੀਦੀ ਹੁਣੀ ਬੜਾ ਜ਼ੋਰ ਪਾਉਂਦੇ ਆ।
ਐ ਕਿ ਉਦਾਂ ਨਵਦੀਪ ਜਿੱਦ ਕਰਨ ਇੱਕ ਵੀ ਨਹੀਂ ਨਾ ਦੀਦੀ ਦਾ ਕਰਦੇ
ਆਂਟੀ, ਮੇਰਾ ਵੀ ਬੜਾ ਦਿਲ ਕਰਦਾ ਆਪੇ ਦਿਲ
ਨਾ ਦੀਦੀ ਦਾ ਕਰਨ ਆਪਣਾ ਡਿਆ ਜੀ।
ਚਲੋ।
ਨਹੀਂ ਭਾਜੀ, ਵੈਸੇ 6 ਸਾਲ ਹੋ ਗਏ ਵਿਆਹ ਨੂੰ, ਹਨਾ, ਅੱਜ ਤੱਕ ਅਸੀਂ ਕਦੇ ਸੈਲੀਬ੍ਰੇਟ ਨਹੀਂ ਕੀਤੀ। ਕਰਨੀ ਚਾਹੀਦੀ ਕਿਉਂਕਿ ਜ਼ਿੰਦਗੀ ਦਾ ਪਤਾ ਨਹੀਂ ਕਿਸ ਮੋੜ ਤੇ ਧੋਖਾ ਦੇ ਜਾਂਦਾ।
ਕਰਨੀ ਚਾਹੀਦੀ, ਕਰਨਾ ਨਹੀਂ ਨਹੀਂ, ਕਰਨਾ ਚਾਹੀਦੀ, ਕਰਨੀ ਚਾਹੀਦੀ ਆ।
ਕਰਨੀ ਚਾਹੀਦੀ ਨਾ।
ਹਾਂਜੀ ਹਾਂਜੀ, ਤੇ ਇਹ ਆ ਵੀ ਨਾਲੇ ਮੈਰਿਜ ਦੇ ਮੂਮੈਂਟ ਕੁਝ ਹੁੰਦੇ ਆ ਕੀਮਤੀ ਆ ਨਾ, ਉਹ ਵੀ ਕਰ ਲੈਣੇ ਚਾਹੀਦੇ ਛੋਟੇ ਛੋਟੇ।
ਨਾਲੇ ਇਹ ਤੇ ਹੈ।
ਤੇ ਨਾਲੇ ਵੇਖੋ ਐਡਵਾਂਸ ਆ ਗਿਆ ਤੇ ਵਧੀਆ, ਐਡਵਾਂਸ ਦੀ ਹਮੇਸ਼ਾ ਐਡਵਾਂਸ ਹੀ ਰਹਿੰਦਾ।
ਸਹੀ ਗੱਲ ਆ। ਪਿਛਲੀ ਵਾਰੀ ਤੁਸੀਂ ਸਾਨੂੰ ਯਾਦ ਰਿਹਾ ਸੀ, ਉਦੋਂ ਉਦੋਂ ਹੀ ਕਦੇ ਅਸੀਂ ਵੈਸੇ ਕਦੇ ਨਹੀਂ ਸੈਲੀਬ੍ਰੇਟ ਕੀਤੀ, ਨਾ ਕਿਸੇ ਨੂੰ ਕੋਈ ਗਿਫਟ ਦਿੱਤਾ, ਨਾ ਸਾਨੂੰ ਕਿਸੇ ਦਿੱਤਾ, ਉਦੋਂ ਵੀ ਤੁਸੀਂ ਦਿੱਤਾ ਸੀ, ਅੱਜ ਇਹ ਮਿਲਣਾ ਨਹੀਂ।
ਚਲੋ ਇਹ ਯਾਦਗਾਰ ਤੇ ਰਹੂਗੀ ਸ਼ੁਰੂਆਤੀ ਆ।
ਸਹੀ ਗੱਲ ਆ।
ਤੇ ਛੋਟੀਆਂ ਛੋਟੀਆਂ ਚੀਜ਼ਾਂ ਬੜੀ ਵਧੀਆ ਹੁੰਦੀਆਂ ਨੇ।
ਤੇ ਮੁੜ ਕੇ ਅਸੀਂ ਸੋਚਿਆ ਚੱਲ ਪ੍ਰਾਹੁਣੇ ਤੇ ਆਏ ਹੋਣੇ ਆ, ਤੇ ਇੱਕ ਤੇ ਇੱਥੇ ਖੇਚਲ ਨਹੀਂ ਪੈਣੀ, ਉੱਥੇ ਸ਼ਹਿਰ ਕੰਮ ਕੰਮ
ਹਾਂਜੀ।
ਬਾਬੇ ਦਾ ਲੰਗਰ,
ਲੈਣਾ।
ਨਹੀਂ, ਵਧੀਆ ਵਧੀਆ।
ਬਾਬੇ ਦਾ ਲੰਗਰ ਛਕਾਵਾਂਗੇ।
ਨਾ ਉਦੋਂ ਪਤਾ ਕੀ ਨਹੀਂ ਕਹਿਣਾ, ਆਂਦੀ ਇਦਾਂ ਕਰਾਂਗੇ, ਪਹਿਲਾਂ ਘੁਮਾਵਾਂ ਫਿਰਾਵਾਂਗੇ ਤੇ ਲੰਗਰ ਪਾਣੀ ਛਕਾਵਾਂਗੇ, ਤੇ ਮੁੜ ਕੇ ਉਹ ਚੱਲ ਜਾਂਗੇ ਤੇ ਰੈਸਟੋਰੈਂਟ 'ਚ ਕੇਕ ਕੱਟਾਂਗੇ, ਤੇ ਮੁੜ ਕੇ ਫਿਰ ਕੀ ਖਾਣਾ?
ਹਾਂਜੀ। ਹਾਂਜੀ।
ਮੈਂ ਮੁੜ ਕੇ ਮੈਂ ਤੇਰੇ ਹੱਸੇ ਵਿਖਾਉਣਾ, ਮੈਂ ਨਾ ਜੋ ਮਰਜ਼ੀ ਲੈ ਆਓ।
ਸਹੀ ਹੈ, ਸਹੀ ਹੈ। ਤੇ ਫਿਰ ਆਪਣਾ ਵੀਰ ਜੀ ਜਾਂ ਭਾਬੀ ਤੁਸੀਂ ਦੱਸੋ ਵੀ ਕਿੰਨਾ ਚਿਰ ਹੋ ਗਿਆ ਆਪਣਾ ਮੈਰਿਜ ਐਨਵਰਸਰੀ ਕਿੰਨਵੀਂ ਹੈ?
ਛੇਵੀਂ।
ਇਹ 6 ਸਾਲ ਹੋ ਗਏ।
6 ਸਾਲ ਹੋ ਗਏ ਆ। ਤੇ 6 ਸਾਲਾਂ ਦਾ ਫਿਰ ਮੈਰਿਜ ਜਿਹੜੀ ਲਾਈਫ ਆ ਕਿੱਦਾਂ ਦਾ, ਫਿਰ ਐਕਸਪੀਰੀਅੰਸ ਕੋਈ ਸ਼ੇਅਰ ਕਰੋ, ਜਿਹੜੇ ਮੇਨ ਮੁੱਦਾ ਵਾ ਨਾ।
ਨਹੀਂ, ਇੱਕ ਵੀ ਹਨਾ। ਏਦਾਂ ਏਦਾਂ ਹੀ ਆ। ਤੁਹਾਨੂੰ ਮੈਂ ਦੱਸਦੀ ਹਾਂ ਕਿ 2 ਦਿਨ ਹੋਏ ਸਾਡੀ ਪਹਿਲਾਂ ਲੜਾਈ ਹੋਈ। ਉਦੋਂ ਭਾਜੀ ਮੈਨੂੰ ਬੜਾ ਗੁੱਸਾ, ਮੈਂ ਕਿਹਾ ਮੈਂ ਵੀ ਨਹੀਂ ਮਨਾਉਣੀ ਐਨੀਵਰਸਰੀ, ਕੀ ਫਾਇਦਾ ਹੋਇਆ ਉਹਦੇ ਦਾ।
ਮਤਲਬ
ਨਹੀਂ, ਮੈਂ ਨਹੀਂ ਏਦਾਂ ਮੰਨਦਾ, ਮੈਂ ਕਿਹਾ ਨਹੀਂ ਛੱਡ ਪਰਾਂ ਮੈਂ ਕਿਹਾ।
ਅੱਛਾ।
ਕੱਲ ਫਿਰ ਸਾਡੀ ਸੁਲਾਹ ਹੋ ਗਈ, ਹੁਣ ਫੇਰ ਹੈਗਾ ਵਾ ਵੀ ਹਾਂ ਮਨਾਉਣੀ ਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਮਨਾਇਓ ਵੀਰ ਜੀ।
ਇਹ ਸਾਰਿਆਂ 'ਚ ਹੁੰਦਾ ਰਹਿੰਦਾ ਵਾ।
ਨਹੀਂ, ਕਰ ਲਿਓ ਵੀਰ ਜੀ, ਕੋਈ ਗੱਲ ਨਹੀਂ, ਕਰ ਲਿਓ ਥੋੜਾ ਜਿਹਾ, ਕੋਈ ਨਹੀਂ।
ਨਹੀਂ ਨਹੀਂ, ਉਹ ਤਾਂ ਚਲੋ ਕਰਾਂਗੇ, ਕਰਨਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ। ਤੇ ਤੁਸੀਂ ਵੀਰ ਜੀ, ਤੁਸੀਂ ਵੀ ਕੋਈ ਰੱਖੋ, ਉਹਨਾਂ ਨੇ ਚਲੋ ਦੱਸ ਹੀ ਦਿੱਤਾ ਕੁਝ ਜਿਹੜੀ ਚੀਜ਼ ਸ਼ੇਅਰ ਕਰਨ ਵਾਲੀ ਆ ਵੀ ਇਹ ਲਾਈਫ ਦੇ ਕੋਈ 6 ਸਾਲ ਲੰਘੇ ਆ
ਕਰਨਾ ਹੀ ਪੈਣਾ।
ਨਹੀਂ
ਕੋਈ,
ਇਹੀ ਚੀਜ਼ ਹੀ
ਨਹੀਂ, ਇਹ
ਹਨਾ।
ਹੈ, ਲੜਾਈ ਝਗੜਾ ਹੀ ਹੁੰਦਾ ਵਾ।
ਸਾਡੇ ਤੇ ਉਦਾਂ ਚਲੋ ਵਧੀਆ, ਉਹ ਤੇ ਚਲੋ ਮਾੜੀ ਮੋਟੀ ਤੇ ਜਿਹੜੀ ਲੜਾਈ ਏ ਦੋਵਾਂ ਜੀਆਂ ਦੀ ਹਨਾ,
ਉਹ ਸਾਰਿਆਂ 'ਚ ਹੁੰਦੀ ਆ।
ਹਾਂਜੀ
ਹੋਣੀ ਵੀ ਚਾਹੀਦੀ ਏ।
ਹਾਂਜੀ ਹਾਂਜੀ
ਜੇ ਨਾ ਵੀ ਨਾ ਹੋਏ ਤਾਂ ਫਿਰ ਵੀ ਡਰ ਜਾ ਰਹਿੰਦਾ ਵੀ ਜੇ ਕਿਤੇ ਹੋ ਗਈ ਤੇ ਪਤਾ ਨਹੀਂ ਕੀ ਹੋਣਾ ਵਾ।
ਹਾਂਜੀ।
ਤੇ
ਨਾਲੇ
ਪਹਿਲਾਂ ਪਤਾ ਲੱਗ
ਜਿਹੜੀ ਮਾੜੀ ਮੋਟੀ ਹੁੰਦੀ ਰਹਿੰਦੀ ਉਹਦੇ ਚ ਹੁੰਦਾ ਵੀ ਚੱਲ ਕੋਈ ਨਹੀਂ। ਉਦਾਂ ਬਹੁਤ ਵਧੀਆ ਸਾਡੇ ਜਿਹੜੇ 6 ਸਾਲ ਲੰਘੇ।
ਹਾਂਜੀ, ਨਾਲੇ ਇਹ ਆ ਵੀ ਉਹ ਤੇ ਵੇਖੋ ਇੱਕ ਪਿਆਰ ਦਾ ਹਿੱਸਾ ਹੁੰਦਾ ਨਾ, ਛੋਟੀ ਛੋਟੀ ਜਿਹੜੀ ਹੈ।
ਲੱਗਦਾ ਵੀ ਆ ਵੀ ਵਧੀਆ ਲੰਘੇ ਆ।
ਤੇ ਇਹ ਹੈ,
ਨਹੀਂ, ਵਧੀਆ ਨੇ।
ਨਹੀਂ, ਬਹੁਤ ਵਧੀਆ।
ਤੁਸੀਂ ਕੋਈ ਦੱਸ ਦਿਓ ਹੋਰ ਕੋਈ ਖਾਸ ਕੋਈ ਇਹਨਾਂ 'ਚ ਜਿਹੜਾ ਲੰਘਿਆ, ਕੋਈ ਸ਼ੇਅਰ ਕਰਨ ਵਾਲੀ ਚੀਜ਼ ਕੁਝ ਹੋਵੇ ਮਨ 'ਚ, ਪ੍ਰੈਜ਼ੈਂਟ ਦੇ ਵਿੱਚ ਕੋਈ ਦੱਸਣ ਵਾਲੀ।
ਹੋਰ ਤੇ ਫਿਲਹਾਲ ਤੇ ਕੋਈ ਨਹੀਂ ਹੈ।
ਦੱਸ ਤੇ ਦਿੱਤਾ ਵਾ ਉਹਨਾਂ ਨੇ।
ਠੀਕ ਹੈ, ਠੀਕ।
ਵੀ ਜਦੋਂ ਲੜਾਈ ਹੋਈ ਸੀ ਉਦੋਂ ਮੈਂ ਸੋਚਿਆ ਸੀ ਵੀ ਅਸੀਂ ਨਹੀਂ ਮਨਾਉਣੀ, ਬੜਾ ਭਾਜੀ ਮੇਰਾ ਗੁੱਸਾ ਸੀ ਸੱਚੀ ਉਦੋਂ ਮਨ 'ਚ।
ਤੇ ਇਹ ਲੜਾਈ ਫਿਰ ਰੋਟੀ ਰੋਟੀ ਛੱਡਣ ਤੱਕ ਤਾਂ ਨਹੀਂ ਨਾ ਗਈ ਗੁਰਲੀਨ ਵਾਂਗੂ ਵੀ ਰੋਟੀ ਨਹੀਂ ਖਾਣੀ ਹੈਗੀ?
ਨਹੀਂ,
ਨਾ ਨਾ ਜੀ, ਰੋਟੀ ਰਾਟੀ ਛੱਡਣ ਤੱਕ ਨਹੀਂ ਆਈ।
ਉਹ ਨਹੀਂ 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 ਨਹੀਂ, ਲੜਾਈ ਹੋਏ ਤੇ ਸਗੋਂ ਰੋਟੀਆਂ ਦੋ ਚਾਰ ਵੱਧ ਖਾਈ ਦੀ।
ਉਹ ਵੀਰ ਜੀ, ਤੁਹਾਡੇ ਵਾਲੀ ਗੱਲ, ਇਹ ਕਹਿੰਦੇ ਆ ਵੱਧ ਖਾਣੀ ਤੇ ਮੈਂ ਲੱਗ ਗਈ, ਮੈਂ ਕਹਿਣਾ ਮੈਂ ਖਾਣੀ ਨਹੀਂ।
ਹਾਂ।
ਮੈਂ ਭਾਜੀ ਦੋ ਕੁ ਵਾਰੀ ਛੱਡੀ ਸੀ, ਪਰ ਬੜਾ ਬੁਰਾ ਹਾਲ ਹੁੰਦਾ, ਮੁੜ ਕੇ ਕੋਈ ਪੁੱਛਦਾ ਹੀ ਨਹੀਂ,
ਗੁਰਲੀਨ,
ਉਹ ਨਹੀਂ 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 ਨਹੀਂ, ਰੋਟੀ
ਖਾ ਲਓ।
ਗੁਰਲੀਨ ਨਾ ਹੋ ਜੇ ਉਹ।
ਮੈਂ ਆ ਵੇਖੋ, ਜੇ ਲੜਾਈ ਜਿਹੜੀ ਮੰਨ ਲਓ ਦੋਵਾਂ ਜੀਆਂ ਦੀ, ਰੋਟੀ ਵਿਚਾਰੀ ਦਾ ਕੀ ਕਸੂਰ ਆ ਵਿੱਚ?
ਆਪੇ ਖਾਣੀ ਪੈਂਦੀ ਆਹੋ।
ਹਾਂਜੀ ਹਾਂਜੀ।
ਉਹ ਐਵੇਂ ਹੀ।
ਇਹ ਗੁਰਲੀਨ ਨਾ ਜੇ ਆਪਾਂ ਕਿਤੇ ਹੋ ਜਾਈਏ ਨਾ ਤੇ ਮੈਂ ਕਹਿਣਾ ਹੁੰਦਾ ਵੀ ਰੋਟੀ ਮੈਂ ਨਾ ਖਾਈ ਜਾਣੀ, ਆਪਣੀ ਟੈਨਸ਼ਨ ਫਰੀ ਹੋ ਕੇ, ਜਿਹੜਾ ਮੇਰਾ ਟਾਈਮ ਟੇਬਲ। ਇਹਨੇ ਕਹਿਣਾ ਤੁਹਾਨੂੰ ਤੇ ਕੋਈ ਟੈਨਸ਼ਨ ਹੀ ਨਹੀਂ।
ਮੈਂ
ਮੈਂ ਕਹਿਣਾ
ਉਹ ਭਾਂਡੇ ਲਾ ਕੇ ਬਾਅਦ ਵੀ ਪਤਾ ਲੱਗ ਗਿਆ ਮੈਂ ਵੀ ਰੋਟੀ ਖਾਣੀ।
ਤੇ ਇਹਨੇ ਕੀ ਕਰਨਾ ਹੁੰਦਾ, ਇਹਨੇ ਗੁੱਸੇ 'ਚ ਫਿਰ ਰੋਟੀ ਨਹੀਂ ਖਾਣੀ। ਤੇ ਤਰਲੇ ਰਿਕਵੈਸਟ ਵੀ ਕਰੋ ਭਾਵੇਂ ਰੋਟੀ ਖਾਵੇ, ਇਹਨੇ ਕਹਿਣਾ ਰੋਟੀ ਨਹੀਂ ਖਾਣੀ।
ਨਹੀਂ ਨਹੀਂ, ਰੋਟੀ ਨਾ ਛੱਡੋ।
ਠੀਕ ਹੈ।
ਸਾਡੇ ਨਾ ਇੱਕ ਰਿਸ਼ਤੇਦਾਰ ਸੀ ਇੱਕ, ਉਹ ਦੱਸਦੀ ਹੁੰਦੀ, ਉਹ ਮੁੰਡਾ ਉਦੋਂ ਛੋਟਾ ਹੀ ਸੀ।
ਹਾਂਜੀ ਹਾਂਜੀ
ਤੇ ਆਂਦੀ ਇਹਨੇ 4 ਸਾਲ ਕੀਤਾ, ਆਂਦੀ ਮੁੜ ਕੇ ਉਹ ਆਪ ਹੀ ਹਟ ਗਿਆ। ਆਂਦੀ ਇਹਨੇ ਜਦੋਂ ਲੜਿਆ ਕਰਨਾ ਕੱਲਾ ਕੱਲਾ ਸੀ, ਮੈਂ ਰੋਟੀ ਨਹੀਂ ਖਾਣੀ।
ਹਾਂਜੀ
ਪਹਿਲਾਂ ਆਂਦੀ ਮੈਂ ਚਲੋ ਥੋੜਾ ਚਿਰ ਕੀਤਾ, ਤੇ ਬਾਅਦ ਚ ਆਂਦੀ ਮੈਂ ਕਿਹਾ ਇਹਨੇ ਤੇ ਗਿੱਝ ਜਾਣਾ ਵਾ।
ਹਾਂਜੀ ਹਾਂਜੀ।
ਫਿਰ ਲੜਨਾ, ਮੈਂ ਰੋਟੀ ਨਹੀਂ ਖਾਣੀ। ਆਂਦੀ ਮੈਂ ਇਦਾਂ ਪਾ ਕੇ ਰੱਖ ਦੇਣੀ, ਮੈਂ ਨਾ ਖਾਣੀ ਤੇ ਖਾ ਲੈ, ਜੇ ਨਹੀਂ ਖਾਣੀ ਤੇ ਮੈਂ ਕੁੱਤੇ ਨੂੰ ਸੁੱਟ ਦੇਣੀ ਆ।
ਹਾਂ।
ਤੇ ਆਂਦੀ 10 ਮਿੰਟ ਵੇਖਣਾ ਨੇ ਆਪੇ ਹੀ ਖਾ ਲੈਣੀ ਕਰਨੀ।
ਹਾਂਜੀ।
ਤੇ ਛੇਤੀ ਸੂਤਰ ਹੋ ਗਿਆ।
ਹਾਂ।
ਵੈਸੇ ਭਾਜੀ ਇਦਾਂ ਸੂਤਰ ਵੈਸੇ ਇਦਾਂ ਹੀ ਹੁੰਦੇ ਨੇ। ਮੰਨ ਲਓ ਜੇ ਕੋਈ ਬੰਦਾ ਕਹਿੰਦਾ ਮੈਂ ਆਹ ਕੰਮ ਕਰਨਾ ਤੇ ਜਾਓ ਕਰ ਲਓ, ਹਨਾ।
ਹਾਂਜੀ। ਹਾਂ।
ਫਿਰ ਜੇ ਜ਼ਿਆਦਾ ਤਰਲੇ ਕੱਢੀ ਦੇ ਨਾ, ਫਿਰ ਵੀ ਮਨ ਨਹੀਂ।
ਤੇ ਬਾਕੀ ਫਿਰ ਤੋਂ ਇਹੋ ਹੀ ਆ, ਪਰਮਾਤਮਾ ਅੱਗੇ ਅਰਦਾਸ ਵੀ ਜਿੱਦਾਂ ਖੁਸ਼ੀ ਦੇ ਲੰਘੇ ਆ, ਹੋਰ ਵੀ ਡਬਲ ਖੁਸ਼ੀਆਂ ਆਉਂਦੀਆਂ ਰਹਿਣ
ਮੈਂ
ਸਹੀ ਆ।
ਤੇ ਤੰਦਰੁਸਤੀ ਬਖਸ਼ੇ ਪਰਮਾਤਮਾ ਅਗਮ ਨੂੰ, ਤੁਹਾਨੂੰ ਸਾਰਿਆਂ ਨੂੰ।
ਸਭ ਤੋਂ ਵੱਡੀ ਚੀਜ਼ ਤੰਦਰੁਸਤੀ।
ਹਾਂਜੀ, ਤੇ ਜਿਹੜੇ ਜ਼ਿੰਦਗੀ ਦੇ ਸੁਪਨੇ ਨੇ ਗੁਰੂ ਰਾਮਦਾਸ ਤੁਹਾਡੇ ਪੂਰੇ ਕਰਨ, ਬਾਬਾ ਬੁੱਢਾ ਸਾਹਿਬ, ਤੇ ਵੱਧ ਤੋਂ ਵੱਧ ਖੁਸ਼ੀਆਂ ਆਉਂਦੀਆਂ ਰਹਿਣ ਤੇ ਹਮੇਸ਼ਾ ਹਰੇਕ ਸਾਲਗਿਰਹ ਤੁਹਾਡੀ ਯਾਦ ਆਉਂਦੀ ਰਹੇ।
ਚਲੋ
ਸਭ ਤੋਂ ਪਹਿਲਾਂ ਹਾਜ਼ਰੀ ਤੁਸੀਂ ਹੁੰਦੇ ਹੋ ਤੇ।
ਚਲੋ, ਧੰਨਵਾਦ। ਇਦਾਂ ਹੀ ਆ ਨਾ ਫਿਰ।
ਨਹੀਂ, ਤੁਸੀਂ ਉਦਣ ਜਿੱਦਾਂ ਮਤਲਬ ਤੁਸੀਂ ਲੈ ਕੇ ਆਏ ਬਹੁਤ ਵਧੀਆ ਵਾ, ਤੇ ਜੇ ਤੁਸੀਂ ਉਦਣ ਹੁੰਦੇ ਸੀ ਤੁਹਾਡੀ ਖਾਤਰਦਾਰੀ ਕਰਦੇ, ਅੱਜ ਤੇ ਫੇਰ ਚਾਹ ਹੀ ਹੈ।
ਹੂੰ।
ਤੇ ਫੇਰ ਕੀ ਹੈ, ਚਾਹ ਪੀ।
ਵੇਖੋ, ਤੁਹਾਡੀ ਪਿਆਰ ਨਾਲ ਜਿਹੜੀ ਖਾਤਰਦਾਰੀ ਤੁਸੀਂ ਕਹਿ ਤਾ, ਉਹ 'ਚ ਹੀ ਸਭ ਕੁਝ ਆ ਗਿਆ ਵਾ, ਉਹਦੇ ਵਿੱਚ ਹੀ ਸਾਰਾ ਕੁਝ ਵਿੱਚ ਹੀ ਆ ਗਿਆ।
ਏਦਾਂ ਫੋਕੇ ਫੋਕੇ ਗਿਫਟ ਲੈਣੇ ਥੋੜਾ ਜਿਹਾ ਉਹ ਲੱਗਦਾ ਨਾ ਹੋ ਜਾਏਗਾ।
ਨਹੀਂ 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 ਨਹੀਂ, ਇਹ
ਨਹੀਂ ਤੇ
ਨਹੀਂ ਨਹੀਂ, ਇਹ ਚ
ਨਹੀਂ, ਇਹ ਚੀਜ਼
ਤੁਸੀਂ
ਫੋਕੇ ਨਹੀਂ, ਚਾਹ, ਹਾਂ, ਚਾਹ ਪੀ ਤੇ ਮਿੱਠਾ ਪੀ ਪੈ ਵਿੱਚ ਮਿੱਠਾ ਤੇ ਪੈਣਾ ਹੀ ਹੈ, ਮੂੰਹ ਮਿੱਠਾ ਤੇ ਹੋ ਗਿਆ।
ਨਹੀਂ।
ਹਾਂ, ਵੇਖ ਲਓ, ਕਿੰਨੇ ਚਲਾਕ ਆ।
ਬਿਲਕੁਲ ਬਿਲਕੁਲ।
ਤੇ ਕੋਈ ਨਹੀਂ, ਉਹ ਹੈ ਵੀ ਤੂੰ ਚਾਹ ਬਣਾ,
ਰੋਜ਼ ਖਾਤਰਦਾਰੀ ਹੁੰਦੀ ਰਹਿੰਦੀ ਆ।
ਠੀਕ ਆ। ਹਾਂ ਹਾਂ,
ਮੂੰਹ ਮਿੱਠਾ ਕਰਾ ਦੇਣੇ।
ਚਲੋ ਫਿਰ ਹੁਣ ਪੀਂਦੇ ਆ
ਚਲੋ ਠੀਕ ਹੈ।
ਹਾਂ,
ਚਾਹ ਤੇ ਨਾਲੇ ਮਾਰਦੇ ਆ ਗੱਲਾਂ ਬਾਤਾਂ।
ਹੁਣ ਤੁਹਾਡਾ ਗੁਜ਼ਾਰਾ ਵਜ਼ਾਰਾ ਕਰ ਦਿੰਦੇ ਆ ਇੰਨੇ ਕੁ ਸਾਲ ਤੋਂ।
ਗੁਜ਼ਾਰਾ ਤਾਂ ਪੂਰਾ ਹੋ ਜਾਣਾ। ਵੇਖੋ ਜੀ, ਲੱਡੂ ਜਿਹੜੇ ਲੱਡੂ ਤਾਂ ਸ਼ੁਰੂ ਤੋਂ ਫੇਮਸ ਰਹੇ ਆ ਤੇ ਮੈਰਿਜ ਵੀ ਲੱਡੂ ਤੋਂ ਸ਼ੁਰੂ ਹੁੰਦੀ ਆ।
ਠੀਕ ਆ।
ਸਹੀ ਗੱਲ।
ਹੈਪੀ ਮੈਰਿਜ ਐਨੀਵਰਸਰੀ ਹੈ ਤੇ ਲੱਡੂ ਨਾਲ ਹੀ ਹੋਣੀ ਚਾਹੀਦੀ ਆ।
ਹੂੰ।
ਵਧੀਆ ਵਧੀਆ ਵਾ।
ਇਹ ਪਤਾ ਸੀ ਵੀ ਇਹਨਾਂ ਉਹਨਾਂ ਦੇ ਇਹਨਾਂ ਦੇ ਕਰਮਾਂ ਲਈ ਆਉਣਾ, ਵੇਲਾ ਬਚੇ। ਨਹੀਂ ਤੇ ਉਦਾਂ ਅਗਮ ਨੇ ਨਾ ਗੁਲਾਬ ਜਾਮਨੂੰ ਜਿਹੜੇ ਆ ਨਾ,
ਹਾਂਜੀ ਹਾਂਜੀ। ਇਹ ਤਾਂ ਵੈਸੇ ਅਗਮ ਵਾਸਤੇ ਆ ਮੈਨੂੰ ਲੱਗਦਾ।
ਤੇ ਵਾਕਈ ਉਹਦੇ ਲਈ ਆਏ ਸੀ।
ਉਹਦੇ ਲਈ ਆਏ ਸਾਰੇ।
ਤੇ ਉਹਨੂੰ ਸਿਰਫ ਇਹ ਹੈ ਵੀ ਫੜੋ,
ਅੱਛਾ, ਠੀਕ ਹੈ, ਠੀਕ। ਲਓ ਲਓ, ਆ ਲੈ ਲਓ। ਹਾਂਜੀ।
ਉਹਨੂੰ ਜਾਣੀ ਕਿ ਵਿਖਾਏ ਨਹੀਂ ਸਾਰੇ, ਜੇ ਵਿਖਾਏ ਹੁੰਦੇ ਨਾ ਭਾਜੀ, ਉਹਨੇ ਫਿਰ ਭੌਂ ਝੌਂ ਕੇ ਰਹਿਣਾ ਹੀ ਉੱਥੇ ਹੁੰਦਾ।
ਹੂੰ। ਹਾਂਜੀ।
ਉਹਨੂੰ ਹੁੰਦਾ ਵੀ ਜਿੰਨੇ ਵੀ ਆਏ ਨਾ ਮੈਂ ਖਾ ਜਾਵਾਂ ਹੁਣ।
ਨਾਲੇ ਮੈਂ ਕਿਹਾ ਉਹਦੀ ਫੇਵਰੇਟ ਚੀਜ਼ ਵੀ ਇਹੋ ਹੀ ਆ,
ਹਾਂਜੀ,
ਹੂੰ।
ਜ਼ਿਆਦਾ ਇਹ ਚੀਜ਼ ਨੂੰ ਲਾਈਕ ਕਰਦਾ ਨਾ।
ਇਹ ਤੇ ਇੱਕ ਖੋਏ ਵਾਲੀ ਬਰਫੀ।
ਹਾਂਜੀ, ਠੀਕ ਹੈ, ਲਓ ਤੁਸੀਂ ਲਓ।
ਆ ਤੁਹਾਡੀ ਚਾਹ ਭਾਜੀ। ਵੈਸੇ ਸਵੇਰੇ ਭਾਜੀ ਚਾਹ ਪੀਂਦੇ ਨੇ, ਪਰ ਅੱਜ ਮੈਂ ਥੋੜੀ ਜਿਹੀ ਲੈ ਆਈ।
ਨਹੀਂ, ਅੱਜ ਫਿਰ ਪੀਵਾਂਗੇ, ਅੱਜ ਵੀਰ ਦੀ ਫਿਰ ਮੈਰਿਜ ਐਨੀਵਰਸਰੀ ਮਨਾਈ ਜਾਣੀ, ਅੱਜ ਪੀਣੀ ਪੈਣੀ ਆ, ਨਾ ਕਰ ਹੀ ਨਹੀਂ ਸਕਦੇ ਤੇ।
ਅੱਜ ਦੇ ਦਿਨ ਮੇਰੇ ਹਿਸਾਬ ਨਾਲ ਤੇਲ ਤੂਲ ਹੋਣਾ ਨਾ।
ਹਾਂਜੀ।
ਤੇ
ਸਾਡੇ ਤੇ ਜਿੱਦਣ ਸਾਡੇ ਉਦਣ ਹੀ ਨਹੀਂ, ਸਾਡੇ ਜਿੱਦਣ ਵਿਆਹ ਨਹੀਂ
ਪੰਜਵੇਂ ਤੇ ਚਾੜਦੇ ਨਾ।
ਨਹੀਂ ਤੇ
ਹੁੰਦਾ ਆਪਣੇ ਉਦਣ
ਹੂੰ।
ਸਾਡੇ ਉਦਣ ਹੀ ਸ਼ਗਨ ਵਾਲੇ ਦਿਨ ਹੀ ਕਰਦੇ, ਤੁਹਾਡੇ ਉੱਧਰ ਤੁਹਾਡੇ ਵੀ ਕਰਦੇ ਨੇ 5 ਦਿਨ ਪਹਿਲਾਂ?
ਹੀ ਆਪਣੇ ਬਰਾਤ ਵਾਲੇ ਦਿਨ ਆ।
ਨਹੀਂ ਸਾਡੇ
ਨਹੀਂ ਗਾ ਸੱਚ, ਬਰਾਤ ਵਾਲੇ ਦਿਨ।
ਸਾਡੇ ਬਰਾਤ ਵਾਲੇ ਦਿਨ ਹੀ ਸਵੇਰੇ ਸਵੇਰੇ, ਮਤਲਬ ਜਿੱਦਾਂ ਉਹ
ਸਾਡੇ ਨਹੀਂ ਪਹਿਲਾਂ।
ਨਹੀਂ, ਸਾਡੇ ਪੰਜਵੇਂ ਤੇ ਕਰਦੇ ਨੇ, ਚਾੜਦੇ ਨੇ, ਗੁਣੇ ਵੰਡਦੇ ਸ਼ਾਮਾਂ ਨੂੰ 4 ਕੁ ਵਜੇ ਨਾਲ।
ਹੂੰ ਹੂੰ।
ਹੂੰ।
ਅੱਛਾ, ਵੀ ਜਿੱਦਣ ਮੈਰਿਜ, ਇਹ ਵਧੀਆ ਸਗੋਂ ਵੈਸੇ ਮੇਰੇ ਹਿਸਾਬ ਨਾਲ ਵੀ ਮੈਰਿਜ ਵਾਲੇ ਦਿਨ ਹੀ ਉਦਣ ਹੀ।
ਸਾਡੇ ਇਹੀ ਸ਼ੁਰੂ ਤੋਂ ਹੀ
ਹਾਂਜੀ, ਉਦਣ ਹੀ ਕਰਦੇ।
ਫੇਰ ਆਂਦੇ ਨਾ ਸਾਏ ਬੰਨਿਆ ਜਾਂਦਾ ਹਨਾ।
ਵੇਂਦੇ ਆਉਂਦੇ ਆ ਇਦਾਂ ਹੀ। ਉਹਦੇ ਚ ਮੈਂ ਦੱਸਣਾ ਤੁਹਾਨੂੰ, ਚਲੋ ਹੋ ਜਾਂਦਾ ਆਪੋ ਆਪਣੀ ਏਰੀਏ ਦਾ, ਜਿੱਦਾਂ ਮੰਨ ਲਓ ਅੰਮ੍ਰਿਤਸਰ ਚ ਹੈ ਨਾ ਜਿਹੜੇ, ਅੰਮ੍ਰਿਤਸਰ ਏਰੀਆ ਵੀ ਅੰਮ੍ਰਿਤਸਰ ਚ ਹੀ ਪੈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਨਹੀਂ ਤੇ ਉਹ ਬੇਬੀ ਹੁਣੀ ਹੈ ਨਾ ਗੁਰਦਾਸਪੁਰ, ਤੇ ਉਹ ਭਾਜੀ ਦੱਸਦਾ ਹੁੰਦਾ ਵੀ 5 ਦਿਨ ਉਹ ਹੀ ਕੱਪੜੇ ਵੀ ਹਰੇ ਜਿੱਦਾਂ ਹਨਾ ਵੀ ਜਦੋਂ ਤੇਲ ਚੜਦਾ ਉਹ ਹੀ ਪਾਉਣੇ ਪੈਂਦੇ ਨੇ।
5 ਦਿਨ ਤੇਲ ਚੜਾਉਂਦੇ ਨੇ।
ਨਹੀਂ, ਕੱਪੜਿਆਂ ਦਾ ਤਾਂ ਨਹੀਂ ਪਤਾ।
ਉਹ ਇਹ ਦਾ ਨਹੀਂ ਪਤਾ,
ਪਤਾ
ਪਤਾ ਨਹੀਂ ਉਹ ਕਰਦੇ ਆ
ਹੋ
ਨਹੀਂ ਉਹਨਾਂ ਦਾ
ਚਲੋ
ਸਕਦਾ, ਨਹੀਂ ਨਹੀਂ ਗੁਰਲੀਨ,
ਕੋਈ ਹੋਊਗਾ।
ਹੋ ਸਕਦਾ ਕਈਆਂ।
ਆਪੋ ਆਪਣੇ ਏਰੀਏ ਦਾ ਹੋ ਜਾਂਦਾ ਵਾ, ਪਿੰਡਾਂ ਦਾ ਹਨਾ ਕਈ ਰਿਵਾਜ ਹੁੰਦੇ ਨੇ।
ਹੋ ਸਕਦਾ ਵੀ, ਹਾਂ, ਨਹੀਂ, ਹੋ ਸਕਦਾ, ਹੋ ਸਕਦਾ, ਹੋ ਸਕਦਾ, ਹੋ ਸਕਦਾ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹੂੰ।
ਤੇ ਉਹ ਪ੍ਰਾਹੁਣਿਆਂ ਨੂੰ ਫਿਰ ਹਨਾ ਕਈਆਂ ਨੂੰ ਤੰਗੀ ਆਉਂਦੀ ਵਿਚਾਰਿਆਂ ਨੂੰ ਆਉਣ ਜਾਣ ਦੀ ਰੋਜ਼।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ।
ਹੂੰ।
ਕਈ ਜਿਹੜੇ।
5 ਦਿਨ ਹੀ ਫਿਰ ਉਹ 3 ਦਿਨ ਗਾਉਣ ਭਾਲਦੇ।
ਬਾਕੀ ਤੇ ਸਾਰੇ ਚੇਂਜ ਕਰ ਲੈਂਦੇ, ਜਿਹਦਾ ਮਤਲਬ ਜਿਹਨੂੰ ਤੇਲ ਚੜਾਉਣਾ ਉਹਦੇ ਸੇਮ ਖਣੀ ਰੱਖਦੇ ਨੇ, ਸ਼ਾਇਦ ਹੋਊਗਾ ਵੱਖਰਾ ਵੱਖਰਾ
ਨਹੀਂ ਨਹੀਂ, ਹੁੰਦਾ ਹੁੰਦਾ।
ਉਹ ਰੂਪ ਆਂਦੇ ਹੋਣੇ ਬਾਅਦ ਜ਼ਿਆਦਾ ਚੜਦਾ ਇਹ ਵੀ ਹੋ ਜਾਂਦਾ ਵਾ ਉਹਨੇ ਦਿਨਾਂ।
ਹਿਸਾਬ ਹਨਾ। ਹਾਂ ਹਾਂ, ਸ਼ਾਇਦ ਇਹ ਵੀ ਹੋ ਸਕਦਾ।
ਹੂੰ।
ਹੂੰ।
ਇਹ ਕਲਚਰ ਦੇ ਆਧਾਰ ਤੇ ਆ
ਹੂੰ।
ਸਾਡੇ ਤੇ ਉਦਣ ਹੀ ਕਰਦੇ ਤੇ ਸਾਡੇ ਉਦਣ ਹੀ ਰੂਪ ਚੜ ਜਾਂਦਾ।
ਕਈ ਲੋਕਾਂ। ਨਹੀਂ, ਮੈਂ
<laughs>
ਨਹੀਂ, ਵੈਸੇ ਵੀ ਵਧੀਆ ਮੈਨੂੰ ਲੱਗਾ ਤੁਹਾਡੇ ਨਾਲ ਨਾ, ਉਹ ਸਭ ਸਹੀ ਆ ਵੀ।
ਤੁਹਾਡੇ ਵੀ ਕਰਦੇ ਨੇ, ਪਹਿਲਾਂ ਕਰਦੇ ਤੁਹਾਡੇ?
ਪਹਿਲਾਂ ਕਰਦੇ ਹੋ ਨਾ, ਤੇ ਆਹ ਵੈਸੇ ਸਹੀ ਮੈਨੂੰ ਲੱਗਾ ਵੀ ਉਦੋਂ ਹੀ ਬਰਾਤ ਦੇ ਚਲੋ।
ਹਾਂਜੀ।
ਨਹੀਂ, ਹੁਣ ਬਹੁਤਾ ਬਰਾਤ ਵਾਲੇ ਦਿਨ ਹੀ ਕਰਦੇ ਆ, ਕਿਉਂ ਵੀ ਆਂਦੇ ਸਾਏ ਬੰਨਿਆ ਜਾਂਦਾ ਵਾ, ਬੰਦਾ ਫਿਰ ਬਾਹਰ ਨਹੀਂ ਆ ਜਾ ਸਕਦਾ, ਉਹਦੇ ਕਰਕੇ ਹੋ ਜਾਂਦਾ।
ਮਤਲਬ ਪਹਿਲਾਂ ਇਹ ਚੀਜ਼ ਨੂੰ ਜ਼ਿਆਦਾ ਲਿਆ ਜਾਂਦਾ ਸੀ, ਹੁਣ ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਐਡਵਾਂਸ ਹੋ ਗਈਆਂ।
ਜਿੱਦਾਂ ਸਾਹਿਬ ਬੱਚਾ ਵਾਹੋ।
ਹਾਂਜੀ।
ਵੈਸੇ ਨਾਲੇ ਭਾਜੀ ਹੁਣ ਥੋੜਾ ਜਿੱਦਾਂ ਮੰਨ ਲਓ ਆਪਾਂ ਪਹਿਲਾਂ ਪੁਰਾਣੇ ਵਿਆਹ ਹੁੰਦੇ ਕਿੰਨੇ ਕਿੰਨੇ ਲੰਮੇ ਲੰਮੇ ਹੁੰਦੇ ਸੀ, ਹੁਣ ਥੋੜਾ ਜਿਹਾ ਲੋਕ ਫਿਰ ਉਹ ਚੀਜ਼ ਕਰਦੇ ਨੇ ਕਿ ਥੋੜਾ ਲੰਮਾ ਵਿਆਹ ਚੱਲੇ, ਕੁਝ ਆਪ ਵੀ ਕਰਦੇ ਨੇ ਹਨਾ, ਚੀਜ਼ ਕੀ ਰੌਣਕ ਲੱਗੀ ਰਹੇ ਘਰ ਦੇ ਵਿੱਚ।
ਸਹੀ ਹੈ, ਸਹੀ ਹੈ ਤੁਹਾਡੀ ਗੱਲ।
ਹੈ ਵੀ ਤੇ ਕਈ ਜਿਹੜੇ ਨੇ, ਕਈ ਬਿਲਕੁਲ ਹੀ ਮੁਕਾਈ ਜਾਂਦੇ ਨੇ।
ਹਾਂ, ਕਈ।
ਆ ਦੋ ਤਰਫਾ ਗੱਲ ਹੀ ਆ, ਕਈ ਤੇ ਇਹ ਚੀਜ਼ ਦੀ ਵੈਲਿਊ ਵਾਕਿਆ ਕਰਦੇ ਆ,
ਹਾਂ। ਹਾਂ।
ਹੂੰ।
ਉਹਨਾਂ ਫਿਰ ਥੋੜਾ ਜਿਹਾ ਚੀਜ਼ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਆ ਵੀ ਇੱਕ ਤੇ ਵੇਖੋ ਥੋੜਾ ਜਿਹਾ ਕਲੋਜ਼ਨੈਸ ਆਉਂਦੀ ਹੈ ਨਾ ਥੋੜਾ ਜਿਹਾ ਵੀ।
ਹਾਂਜੀ ਹਾਂਜੀ ਹਾਂ। ਨਾਲੇ ਪਿਆਰ ਵੱਧਦਾ ਥੋੜਾ ਹਨਾ ਉਦਾਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਉਦਾਂ ਸਿਰਫ ਇਹ ਆ ਕੋਈ 2 ਘੰਟੇ 4 ਘੰਟੇ ਜਾਂਦਾ ਜਾਂ ਉਦਾਂ ਹੀ ਵਾਪਸ ਮੁੜਦੇ, ਏਦਾਂ ਥੋੜਾ ਹੋਊਗਾ ਵੀ ਹਾਂ ਇੰਨਾ ਲੰਮਾ ਵਿਆਹ, ਚੱਲ 2 ਦਿਨ ਯਾਰ ਰਹਿ ਲਾਂਗੇ, ਫਿਰ ਕਿੱਥੇ ਆਉਣ ਜਾਣ ਕਰਾਂਗੇ।
ਹੂੰ।
ਇਹ ਚੀਜ਼ ਥੋੜੀ ਜਿਹੀ ਵੈਸੇ ਹੈਗੀ ਆ
ਹਾਂਜੀ ਹਾਂਜੀ।
ਪਰ ਰਹਿੰਦਾ ਉਹੀ ਜਿਹੜਾ ਦੂਰੋਂ, ਜਿਹੜਾ ਅੱਧੇ ਪੌਣੇ ਘੰਟੇ ਵਾਲਾ ਨਾ, ਉਹ ਨਹੀਂ ਜੇ ਰਹਿੰਦਾ।
ਹੁਣ। ਹੂੰ।
ਆ ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ, ਹਰੇਕ ਬੰਦਾ ਮਤਲਬ ਥੋੜਾ ਬਿਜੀ ਜ਼ਿਆਦਾ ਲਾਈਫ ਦੇ ਵਿੱਚ ਹੈ ਨਾ।
ਹਾਂ। ਤੇ ਉਹ ਤਾਂ ਡਈ ਵੀ ਰਹਿ ਪੈਂਦੇ ਆ, ਅਸੀਂ ਜਿੱਥੇ ਜਾਂਦੇ ਸਾਨੂੰ ਰਹਿਣਾ ਪੈਂਦਾ ਵੀ ਸਾਰੇ ਰਿਸ਼ਤੇਦਾਰ ਦੂਰ ਨੇ।
ਅਸੀਂ ਭਾਜੀ ਸਾਨੂੰ 2 ਘੰਟੇ ਲੱਗ ਜਾਂਦੇ ਜਾਣ ਤੇ, ਜਿਹੜੇ ਵੀ ਰਿਸ਼ਤੇਦਾਰ ਇਹਨਾਂ ਜੇ ਇਹਨਾਂ ਦੇ ਨਾਨਕੇ
ਉਹ ਹਾਂ ਤੁਹਾਡਾ
ਇਹ
ਤਾਂ ਵੀ 2-2.5
ਇਹ
ਜੇ
ਘੰਟੇ ਮੇਰੇ ਪੇਕੇ ਵੀ।
ਤੁਹਾਡੇ ਜਿਹੜੇ ਰਿਲੇਟਿਵ ਸਾਰੇ ਉਹ ਵੀ ਇੱਧਰ ਆ ਕਿ ਇਹਨਾਂ ਸਾਈਡ ਤੇ ਕੁਝ ਹੈਗੇ ਆ ਆਪਣੇ?
ਇਹ ਨਹੀਂ, ਉਧਰਲੇ ਬੰਨੇ ਨੇ।
ਮੇਰੇ ਉਧਰ ਹੀ ਆ ਸਾਰੇ।
ਹਾਂ, ਠੀਕ ਹੈ, ਠੀਕ ਹੈ।
ਜਿਨ੍ਹਾਂ ਕੋਲ ਵੀ ਰਹਿਣਾ 2 ਘੰਟੇ ਲੱਗ ਜਾਂਦੇ, ਤੇ ਅਸੀਂ 2 ਘੰਟੇ ਲਾ ਕੇ ਫਿਰ ਥੋੜੀ ਵਾਪਸ ਆਉਣਾ, ਅਸੀਂ ਤੇ ਫਿਰ
ਨਹੀਂ, ਉਹ ਤਾਂ ਹੈ ਹੀ
ਹੁਣ
ਸੜਕ ਤੇ ਹੀ ਰਹੇ, ਫਿਰ
ਬਿਲਕੁਲ।
ਇਹਦੀ ਭੈਣ ਆ ਤੇ ਉਹ ਸਿਰਫ ਚਲੋ ਅੰਮ੍ਰਿਤਸਰ ਚ ਆ ਤੇ ਉੱਥੇ ਵੀ ਡੇਢ ਘੰਟਾ ਲੱਗ ਹੀ ਜਾਂਦਾ ਬਾਜ਼ਾਰ 'ਚ।
ਰਾਹ 'ਚ ਹੀ ਰਵਾਂਗੇ।
ਸਿਟੀ ਕੋਈ ਵੀ ਹੈ, ਤੁਹਾਨੂੰ ਪਤਾ ਵੀ ਉਹਨਾਂ ਵੇਸਟ ਟਾਈਮ ਇੰਨਾ ਅੱਧਾ ਪੌਣਾ ਘੰਟਾ, ਘੰਟਾ ਤੇ ਵੱਡੇ ਦੇ
ਹਾਂ।
ਹਾਂ।
ਵਿੱਚ ਤਾਂ ਉਹਨਾਂ ਹੀ ਫਿਰ ਜ਼ਿਆਦਾ ਲੱਗਦਾ ਨਾ, ਟ੍ਰੈਫਿਕ ਮਿਲਦੀ ਹੈ, ਸਾਰਾ ਕੁਝ ਹੁੰਦਾ ਹਨਾ।
ਹਾਂਜੀ। ਹੂੰ।
ਹੁਣ
ਹੁਣ ਅਸੀਂ ਚੱਲੇ ਸੀ ਵਾਪਸ। ਜੇ ਸਾਡਾ ਬਲੌਗ ਵਧੀਆ ਲੱਗਾ,
ਸਾਰੇ ਜਾਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਲਵ ਗੁਰਲੀਨ ਚੈਨਲ ਤੁਹਾਡਾ ਆਪਣਾ ਹੈ ਤੇ ਵੱਧ ਤੋਂ ਵੱਧ ਪਿਆਰ ਦਿਓ। ਲਵ you, Tata, ਅਗਲੇ ਵਲੌਗ 'ਚ ਮਿਲਦੇ ਹਾਂ, ਬਾਏ ਬਾਏ।